ਹੁਣ 2025 ਦੇ ਵਿੱਚ ਜਿੱਥੇ ਕਿ ਹੁਣ ਮੁੱਲਾਂਪੁਰ, ਨਿਊ ਚੰਡੀਗੜ੍ਹ ਮੁੱਲਾਂਪੁਰ ਦੇ ਵਿੱਚ ਮਹਾਰਾਜਾ ਯਾਦਵਿੰਦਰ ਸਿੰਘ ਅੰਤਰਰਾਸ਼ਟਰੀ ਕ੍ਰਿਕਟ ਸਟੇਡੀਅਮ ਦੇ ਵਿੱਚ ਇੰਟਰਨੈਸ਼ਨਲ ਮੈਚ ਖੇਡੇ ਜਾਣਗੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਹੁਣ ਇਹ ਬੇਹੱਦ ਵੱਡਾ ਫੈਸਲਾ BBCI ਵੱਲੋਂ ਲਿੱਤਾ ਗਿਆ ਹੈ, ਜਿੱਥੇ ਕਿ ਹੁਣ ਸ਼ਡਿਊਲ ਵੀ ਜਾਰੀ ਕਰ ਦਿੱਤਾ ਗਿਆ ਹੈ ਤੇ ਹੁਣ ਇਸ ਕ੍ਰਿਕਟ ਸਟੇਡੀਅਮ ਦੇ ਵਿੱਚ ਇੰਟਰਨੈਸ਼ਨਲ ਮੈਚ ਖੇਡੇ ਜਾਣਗੇ। ਔਰ ਹੁਣ ਸਭ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਮਹਿਲਾਵਾਂ ਨੇ, ਉਹਨਾਂ ਦਾ ਜਿਹੜਾ ਮੈਚ ਹੋਵੇਗਾ, ਉਹ ਦੋ ਜਿਹੜੇ ਵਨ ਡੇ ਮੈਚ ਜਿਹੜੇ ਨੇ, ਇੰਟਰਨੈਸ਼ਨਲ ਮੈਚ ਉਹ ਖੇਡਣਗੇ। ਉਸ ਤੋਂ ਬਾਅਦ ਫਿਰ ਜਿੱਥੇ ਭਾਰਤ ਤੇ ਨਾਲ ਦੀ ਨਾਲ ਪਾਕਿਸਤਾਨ ਦਾ ਆਮੋ ਸਾਹਮਣਾ ਹੋਵੇਗਾ ਔਰ ਜਿਹੜੇ ਇਹ T20 match ਖੇਡੇ ਜਾਣਗੇ ਇਸ ਦੇ ਵਿੱਚ। ਤੇ ਇਹ ਪਹਿਲੀ ਵਾਰ ਹੋਵੇਗਾ ਕਿ ਜਦੋਂ ਇੰਟਰਨੈਸ਼ਨਲ ਮੈਚ ਇੱਥੇ ਖੇਡੇ ਜਾਣਗੇ। ਹਾਲਾਂਕਿ ਦੱਸ ਦਈਏ ਕਿ IPL ਦਾ ਜਿਹੜਾ ਇਹ ਗੜ੍ਹ ਮੰਨਿਆ ਜਾਂਦਾ, ਇੱਥੇ IPL ਖੇਡੇ ਜਾਂਦੇ ਨੇ, ਪਰ ਹੁਣ ਇੱਥੇ ਇੰਟਰਨੈਸ਼ਨਲ ਮੈਚ ਵੀ ਖੇਡੇ ਜਾਣਗੇ। ਪਹਿਲਾਂ ਮਹਿਲਾਵਾਂ ਦਾ ਮੈਚ ਹੋਵੇਗਾ, ਉਸ ਤੋਂ ਬਾਅਦ ਫਿਰ T20 match ਜਿਹੜੇ ਹੋਣਗੇ, ਆਮੋ ਸਾਹਮਣੇ ਟੀਮਾਂ ਹੋਣਗੀਆਂ, ਜਿਸ ਤੋਂ ਬਾਅਦ ਇਹ ਪਹਿਲ ਦੇ ਆਧਾਰ ਤੇ ਹੀ ਇਹ ਫੈਸਲਾ ਲਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇੱਕ ਪਾਸੇ ਜਦੋਂ ਭਾਰਤ ਤੇ ਪਾਕਿਸਤਾਨ ਦੀ ਲੜਾਈ ਹੋਈ ਸੀ ਔਰ ਕਈ ਥਾਵਾਂ ਤੇ ਜਿਹੜੇ ਮੈਚ ਹੋਏ ਸੀ, ਉਹਨਾਂ ਨੂੰ ਮੁਲਤਵੀ ਕਰ ਦਿੱਤਾ ਸੀ, ਕਈਆਂ ਦੇ ਵੈਨਿਊ ਚੇਂਜ ਕੀਤੇ ਗਏ ਸੀਗੇ ਤੇ ਹੁਣ ਵੀ ਜਿਹੜੇ ਵੈਨਿਊਜ਼ ਚੇਂਜ ਹੋਏ ਨੇ, ਕਿਤੇ ਨਾ ਕਿਤੇ ਕਈ ਥਾਵਾਂ ਤੇ ਖਰਾਬ ਮੌਸਮ ਨੂੰ ਦੇਖਦੇ ਹੋਏ ਇਹ ਮੈਚਿਸ ਜਿਹੜੇ ਨੇ, ਉਹਨਾਂ ਦੀ ਜਿਹੜੀ ਥਾਂ ਆ ਉਹ ਬਦਲ ਦਿੱਤੀ ਆ। ਤਾਂ ਬਹੁਤ ਵੱਡਾ ਫੈਸਲਾ BBCI ਵੱਲੋਂ ਲਿੱਤਾ ਗਿਆ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ 2025 ਦੇ ਵਿੱਚ ਹੁਣ ਜਿਹੜੇ ਇਹ ਮੈਚ ਹੋਣਗੇ, ਮੁੱਲਾਂਪੁਰ ਜਿਹੜੇ ਸਟੇਡੀਅਮ ਦੇ ਵਿੱਚ ਹੋਣਗੇ। ਔਰ ਦੱਸ ਦਈਏ ਕਿ ਮਹਾਰਾਜਾ ਯਾਦਵਿੰਦਰ ਸਿੰਘ ਅੰਤਰਰਾਸ਼ਟਰੀ ਕ੍ਰਿਕਟ ਸਟੇਡੀਅਮ ਦੇ ਵਿੱਚ ਇਹ ਹੁਣ ਇੰਟਰਨੈਸ਼ਨਲ ਮੈਚ ਖੇਡੇ ਜਾਣਗੇ। ਪਹਿਲਾਂ ਮਹਿਲਾਵਾਂ ਦਾ ਮੈਚ ਹੋਵੇਗਾ, ਉਸ ਤੋਂ ਬਾਅਦ ਟੀਮਾਂ ਹੋਰ ਆਮੋ ਸਾਹਮਣੇ T20 match ਹੋਣਗੇ। ਤਾਂ ਬਹੁਤ ਵੱਡੇ ਪੱਧਰ ਤੇ ਹੁਣ ਇਹ ਬਦਲਾਵ ਹੋ ਗਿਆ। ਦੱਸ ਦਈਏ ਕਿ ਪਹਿਲੀ ਵਾਰ ਹੋਵੇਗਾ ਕਿ ਜਿੱਥੇ ਇਹ ਮੈਚ ਖੇਡੇ ਜਾਣਗੇ, ਲੋਕ ਜਿਹੜੇ ਨੇ ਦਿਲਚਸਪੀ ਜ਼ਿਆਦਾ ਦਿਖਾਉਣਗੇ, ਕਿਉਂਕਿ ਅਜਿਹਾ ਪਹਿਲੀ ਵਾਰ ਹੋਵੇਗਾ ਕਿ ਇੰਟਰਨੈਸ਼ਨਲ ਮੈਚਿਸ ਜਿਹੜੇ ਨੇ ਉਹ ਮੁੱਲਾਂਪੁਰ ਦੇ ਵਿੱਚ ਸਟੇਡੀਅਮ ਦੇ ਵਿੱਚ ਖੇਡੇ ਜਾਣਗੇ। ਤਾਂ ਸ਼ਡਿਊਲ ਪੂਰਨ ਤੌਰ ਤੇ ਤਿਆਰ ਕਰ ਦਿੱਤਾ ਗਿਆ ਹੈ ਔਰ ਇਸ ਨੂੰ ਲੈ ਕੇ ਤਿਆਰੀਆਂ ਵੀ ਸ਼ੁਰੂ ਹੋ ਗਈਆਂ ਨੇ। ਦੱਸ ਦਈਏ ਕਿ ਜਿਹੜੇ ਸਟੇਡੀਅਮਸ 'ਚ ਪਹਿਲਾਂ ਖੇਡੇ ਜਾਂਦੇ ਨੇ ਮੈਚ, ਤਾਂ ਉੱਥੇ ਪਿਚ ਦੇ ਨਵੀਨੀਕਰਨ ਨੂੰ ਲੈ ਕੇ, ਕੰਮਕਾਜ ਕਰਨ ਨੂੰ ਲੈ ਕੇ ਬਦਲਾਵ ਹੋ ਗਏ ਨੇ, ਤਾਂ ਉੱਥੇ ਕੰਮਕਾਜ ਕਰ ਰਿਹਾ ਤੇ ਇਸ ਕਰਕੇ ਇਹ ਜਿਹੜਾ ਵੈਨਿਊ ਚੇਂਜ ਕੀਤਾ ਤੇ ਕਈ ਥਾਵਾਂ ਤੇ ਖਰਾਬ ਮੌਸਮ ਨੂੰ ਦੇਖਦੇ ਹੋਏ ਸਥਿਤੀ ਜਿਹੜੀ ਆ ਉਹ ਵਿਗੜੇ ਨਾ ਤੇ ਮੈਚ ਜਿਹੜਾ ਵਾ ਉਹ ਨਾ ਰੁਕੇ, ਇਸ ਕਰਕੇ ਸਾਰੇ ਵੈਨਿਊਜ਼ ਇਸ ਵਕਤ ਹੁਣ ਚੇਂਜ ਕਰ ਦਿੱਤੇ ਨੇ। BBCI ਨੇ ਹੁਣ ਵੱਡੇ ਫੈਸਲੇ ਲੈ ਕੇ ਸਾਰੀਆਂ ਚੀਜ਼ਾਂ ਨੂੰ ਮੁਲਤਵੀ ਕਰ ਦਿੱਤਾ ਹੈ। ਬਦਲਾਵ ਹੋ ਗਏ ਨੇ ਤਾਂ ਹੁਣ ਵੈਨਿਊਜ਼ ਚੇਂਜ ਹੋਏ ਨੇ। ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਵੀ ਇਸ ਨੂੰ ਲੈ ਕੇ ਦੇਖਣ ਨੂੰ ਮਿਲ ਰਿਹਾ ਹੈ। ਤਾਂ ਲੋਕ ਬੇਹੱਦ ਖੁਸ਼ ਨੇ ਕਿ ਆਖਰਕਾਰ ਹੁਣ ਬਹੁਤ ਨਜ਼ਦੀਕ ਜਿਹੜੇ ਇੰਟਰਨੈਸ਼ਨਲ ਮੈਚ ਜਿਹੜੇ ਖੇਡੇ ਜਾਣਗੇ, ਉਹਨਾਂ ਦੀ ਦਿਲਚਸਪੀ ਹੁੰਦੀ ਹੈ ਕਿ ਉਹ ਮੈਚ ਦੇਖਣ, ਪਰ ਦੂਰ ਕਰਕੇ ਕਈ ਵਾਰ ਨਹੀਂ ਦੇਖ ਸਕਦੇ। ਤਾਂ ਹੁਣ ਲੋਕਾਂ ਨੂੰ ਸੁਖਾਲਾ ਹੋ ਗਿਆ। ਨਿਊ ਚੰਡੀਗੜ੍ਹ ਮੁੱਲਾਂਪੁਰ ਦੇ ਵਿੱਚ ਇਹ ਜਿਹੜਾ ਅੰਤਰਰਾਸ਼ਟਰੀ ਸਟੇਡੀਅਮ ਆ, ਉਸ ਦੇ ਵਿੱਚ, ਕ੍ਰਿਕਟ ਸਟੇਡੀਅਮ ਵਿੱਚ ਹੁਣ ਇੰਟਰਨੈਸ਼ਨਲ ਮੈਚ 2025 ਦੇ ਵਿੱਚ ਖੇਡਣ ਵਾਲੇ ਨੇ। ਤਾਂ ਹੁਣ ਬਹੁਤ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਨੂੰ ਸ਼ੇਅਰ ਕਰਨਾ ਬਣਦਾ ਹੈ। ਜਿਹੜੇ ਕ੍ਰਿਕਟ ਦੇ ਫੈਨਸ ਨੇ, ਉਹਨਾਂ ਦੇ ਲਈ ਇੱਕ ਬੇਹੱਦ ਵੱਡੀ ਖਬਰ ਆ ਚੁੱਕੀ ਹੈ। ਇਸ ਨੂੰ ਸ਼ੇਅਰ ਕਰੋ ਤਾਂ ਕਿ ਜਾਣਕਾਰੀ ਜਿਹੜੀ ਲੋਕਾਂ ਤੱਕ ਪਹੁੰਚੇ ਔਰ ਕਿਸ ਤਰੀਕੇ ਦੇ ਨਾਲ ਵੱਡੇ ਪੱਧਰ ਦੇ ਬਦਲਾਵ ਹੋਵੇ ਨੇ, ਉਹ ਵੀ ਜਾਣੂ ਹੋ ਸਕਣ।